ਇਹ ਸਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ADCP 1 Shri Vishaljit Singh ji, ACP central Shri Gagandeep Singh ji ਤੇ ਇੰਸਪੈਕਟਰ ਮਨਜੀਤ ਕੌਰ, ਮੁੱਖ ਅਫਸਰ ਥਾਣਾ ਗੇਟ ਹਕੀਮਾਂ, ਤੇ ਹੋਰ ਸਾਡੇ ਸੀਨੀਅਰ ਆਫੀਸਰਸ ਵੱਲੋਂ ਜਿਹੜੀਆਂ ਹਦਾਇਤਾਂ ਹੁੰਦੀਆਂ ਨੇ ਕਿ ਜਿਹੜਾ ਸ਼ਹਿਰ ਦੇ ਵਿੱਚ ਜਾਂ ਆਪਣੇ ਇਲਾਕਾ ਦੇ ਵਿੱਚ ਕੋਈ ਕ੍ਰਾਈਮ ਨਾ ਹੋਵੇ, ਤਾਂ ਜੇ ਕੋਈ ਕ੍ਰਾਈਮ ਹੋ ਜਾਂਦਾ ਵਾ ਤੇ ਉਸ ਨੂੰ ਜਿਹੜਾ ਇਮੀਡੀਏਟ ਟਰੇਸ ਕੀਤਾ ਜਾਵੇ। ਤਾਂ ਇਸੇ ਕੜੀ ਦੇ ਤਹਿਤ ਅਸੀਂ ਜਿਹੜਾ ਹਮੇਸ਼ਾ ਵਰਕ ਕਰਦੇ ਰਹਿੰਦੇ ਹਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਔਰ ਆਪਣੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ। ਸਾਈਕਲ ਤੇ ਹੀ ਚਾਰ ਜਣੇ ਸਵਾਰ ਹੋ ਕੇ ਜਿਹੜਾ ਉਹ ਜਾ ਰਹੇ ਸੀਗੇ ਆਪਣੇ ਪਿੰਡਾਂ ਨੂੰ, ਸ਼ਹਿਰ ਦੇ ਵਿੱਚੋਂ ਮੋਬਾਈਲ ਖੋਹ ਕੇ। ਤੇ ਇਹਨਾਂ ਨੂੰ ਅਸੀਂ ਜਿਹੜਾ ਉਹ ਝਬਾਲ ਰੋਡ ਤੋਂ ਜਿਹੜਾ ਕਾਬੂ ਕੀਤਾ ਚਾਰ ਲੜਕਿਆਂ ਨੂੰ। ਉਹ ਕੀਤਾ ਕਾਬੂ ਤੇ 10 ਇਹਨਾਂ ਕੋਲੋਂ ਜਿਹੜਾ ਵੱਖ-ਵੱਖ ਕੰਪਨੀਆਂ ਦੇ ਐਂਡਰੋਇਡ ਮੋਬਾਈਲ ਆ, ਤੇ ਉਹ ਜਿਹੜੇ ਅਸੀਂ ਰਿਕਵਰ ਕੀਤੇ ਇਹਨਾਂ ਕੋਲੋਂ, ਜਿਹੜੇ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਖੋਹ ਕੀਤੇ ਹੋਏ ਆ।
ਕਿਹੜੇ ਇਲਾਕੇ 'ਚ ਖੋਹ ਕਰਦੇ ਸੀ?
ਇਹ ਅੰਦਰੂਨ ਸ਼ਹਿਰ ਔਰ ਬੱਸ ਸਟੈਂਡ ਦੇ ਨਜ਼ਦੀਕ ਜ਼ਿਆਦਾਤਰ।
ਕੀ ਇਹਨਾਂ ਦੇ ਉੱਪਰ ਪਹਿਲਾਂ ਵੀ ਕੁਝ ਹੈ ਪਰਚੇ ਦਰਜ?
ਬੈਕਗ੍ਰਾਉਂਡ ਇਹਨਾਂ ਦੀ ਜਿਹੜੀ ਆ ਉਹ ਇੱਕ ਜਿਹੜਾ ਦੋ ਲੜਕੇ ਨੇ ਇਹਨਾਂ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜਾ ਹੈਗੇ ਉਹਨਾਂ ਦੇ 307 ਔਰ ਜਿਹੜਾ ਆ 25 54 ਆਰਮਜ਼ ਐਕਟ ਦੇ ਪਰਚੇ ਹੈਗੇ ਆ ਦੋ, ਔਰ ਇੱਕ ਤੇ 326 ਔਰ NDPS act ਦਾ ਜਿਹੜਾ ਕੇਸ ਰਜਿਸਟਰ ਹੈ ਔਰ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ।
ਕਿੰਨੀ ਕੁ ਏਜ ਹੈ ਜੀ?
ਸਾਨੂੰ ਮਤਲਬ ਆਸ ਹੈ ਕਿ ਹੋਰ ਵੀ ਜਿਹੜੀ ਬਰਾਮਦਗੀ ਹੋਏਗੀ।
ਤੇ ਨਸ਼ੇ ਦੇ ਵੀ ਆਦੀ?
ਨਹੀਂ, ਨਸ਼ਾ ਨਹੀਂ, ਕੋਈ ਨਸ਼ੇ ਵਾਲੀ ਨਹੀਂ ਗੱਲ ਸਾਹਮਣੇ ਆਈ। ਪਰ ਇਹ ਆ ਵੀ ਇਹ ਜਿਹੜਾ ਐਸ਼ਪਰਸਤੀ ਕਰ ਲਈ ਜਾਂ ਜਿਹੜਾ ਅਵਾਰਾਗਰਦੀ ਮਤਲਬ ਘੁੰਮ ਲਿਆ ਸ਼ਹਿਰ ਦੇ ਵਿੱਚ, ਔਰ ਜਿਹੜਾ ਪੈਸੇ ਦੀ ਨਜਾਇਜ਼ ਵਰਤੋਂ
ਕਿਹੜੀ ਲੁੱਟ ਖੋਹ ਕਰਦੇ, ਕੋਈ ਹਥਿਆਰ ਨਾਲ ਕਰਦੇ ਸੀ?
ਨਹੀਂ ਨਹੀਂ, ਮੋਟਰਸਾਈਕਲ ਤੇ ਆਉਂਦੇ ਸੀ ਇਹ ਤਿੰਨ ਜਣੇ, ਤੇ ਜਿਹੜਾ ਉਹ ਜਿਵੇਂ ਕੋਈ ਗੱਲ ਕਰਦਾ ਜਾ ਰਿਹਾ ਆ ਤੇ ਉਹਦਾ ਜਿਹੜਾ ਮੋਬਾਈਲ ਖੋਹ ਕੇ ਮੋਟਰਸਾਈਕਲ ਭਜਾ ਕੇ ਲੈ ਜਾਂਦੇ ਸੀ। ਉਹ ਅਸੀਂ ਉਹ ਮੋਟਰਸਾਈਕਲ ਵੀ ਜਿਹੜਾ ਰਿਕਵਰ ਕਰ ਲਿਆ।
ਠੀਕ।